ਰਾਜੀ ਜੀ ਬਹੁਤ ਵਧੀਆ ਕੰਮ ਮੰਡੀਆਂ 'ਚ ਕਿਸਾਨਾਂ ਦੀ ਸੇਵਾ ਸਾਰਾ ਪ੍ਰਸ਼ਾਸਨ ਦਾ ਦੇਖ ਰਹੇ ਆ ਵੀ ਬਾਰਦਾਨਾ ਕੋਈ ਹੋਰ ਨਾਪ ਤੋਲ 'ਚ ਕੋਈ ਦਿੱਕਤ, ਕੋਈ ਕਮੀ ਪੇਸ਼ੀ ਨਹੀਂ ਆਉਣ ਦੇ ਰਹੇ ਕਿਸਾਨ ਭਰਾਵਾਂ ਨੂੰ। ਸਾਰਾ ਕੰਮ ਨਾਲ ਦੀ ਨਾਲ ਪ੍ਰੋਪਰ ਹੋ ਰਿਹਾ ਮੰਡੀਆਂ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆੜ੍ਹਤੀ ਭਰਾਵਾਂ ਤੇ ਕਿਸਾਨ ਭਰਾਵਾਂ ਤੇ ਮਜ਼ਦੂਰ ਭਰਾਵਾਂ ਨਾਲ ਮਿਲ ਕੇ ਬੜੀ ਖੁਸ਼ੀ ਹੋਈ। ਇਸ ਵਾਰ ਆੜ੍ਹਤੀਏ ਭਰਾ ਤੇ ਕਿਸਾਨ ਭਰਾ ਬਹੁਤ ਖੁਸ਼ ਹੈ। ਠੇਕੇਦਾਰ ਜੀ ਵੀ ਮਿਲੇ ਸਾਨੂੰ। ਹੁਣ ਮੈਂ ਠੇਕੇਦਾਰ ਨੂੰ ਕਿਹਾ, ਭਾਈ ਜ਼ਿਆਦਾ ਨਹੀਂ ਤੋਲਣਾ ਤੁਸੀਂ। ਰਹੀ ਗੱਲ ਕਿਸਾਨ ਭਰਾਵਾਂ ਦੀ, ਕਿਸਾਨ ਭਰਾ ਇੰਨੇ ਕੁ ਖੁਸ਼ ਹੈ, ਜਦੋਂ ਮੰਡੀ ਦੇ ਵਿੱਚ ਕਣਕ ਲਾਹ ਕੇ ਜਾਂਦੇ ਆ ਜੀ, ਉਹਨਾਂ ਦੇ ਜਾਣ ਤੋਂ ਪਹਿਲਾਂ ਉਹਨਾਂ ਦੇ ਖਾਤੇ ਦੇ ਵਿੱਚ ਪੇਮੈਂਟ ਆ ਜਾਂਦੀ ਹੈ ਜੀ। ਆੜ੍ਹਤੀਏ ਭਰਾ ਵੀ ਖੁਸ਼ ਹੈ। ਪਰਮਾਤਮਾ ਮੂਹਰੇ ਅਰਦਾਸ ਤੇ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡਾ ਅੰਨਦਾਤਾ ਇਸੇ ਤਰ੍ਹਾਂ ਖੁਸ਼ ਰਹੇ, ਸਾਡੇ ਠੇਕੇਦਾਰ ਵੀ ਠੀਕ ਰਹਿਣ, ਸਾਡੇ ਆੜ੍ਹਤੀਏ ਭਰਾ ਵੀ ਖੁਸ਼ ਰਹਿਣ। ਇਸੇ ਤਰ੍ਹਾਂ ਜਿਸ ਤਰ੍ਹਾਂ ਸਾਡੀ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਸਾਡੇ ਹਲਕੇ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਕਿਸਾਨਾਂ ਬਾਰੇ ਤੇ ਆੜ੍ਹਤੀਆਂ ਬਾਰੇ ਸੋਚਦੇ ਹੈ। ਤੁਸੀਂ ਦੇਖੋ, ਸਵੇਰ ਦੇ ਮੈਨੂੰ ਉਹਨਾਂ ਦੇ 2-3 ਫੋਨ ਆ ਗਏ, ਮੰਡੀਆਂ ਬਾਰੇ ਪੁੱਛਦੇ ਸੀਗੇ ਵੀ ਤੁਸੀਂ ਮੰਡੀਆਂ 'ਚ ਜਾ ਕੇ ਆਏ ਹੈ। ਮੈਂ ਉਹਨਾਂ ਨੂੰ ਹੁਣ ਰਿਪੋਰਟ ਦੇਣੀ ਹੈ, ਸਾਰੀ ਰਿਪੋਰਟ ਲੈਂਦੇ ਜੀ ਮੇਰੇ ਤੋਂ। ਕਿਸਾਨ ਵੀਰ ਐਤਕੀ ਬਿਜਲੀ ਕਰਕੇ ਬਹੁਤ ਖੁਸ਼ ਹੈ ਜੀ, ਝਾੜ ਵੀ ਬਹੁਤ ਵਧੀਆ ਹੋਇਆ ਜੀ। ਤੁਹਾਡਾ ਪੱਤਰਕਾਰ ਭਰਾਵਾਂ ਦਾ, ਸਾਰਿਆਂ ਦਾ, ਜਿੰਨੇ ਵੀ ਆਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਪਹਿਲੀਆਂ ਸਰਕਾਰਾਂ ਵੇਲੇ ਪਹਿਲਾਂ ਤਾਂ ਧਰਨੇ ਹੀ ਲੱਗਦੇ ਰਹਿੰਦੇ ਸੀਗੇ, ਲੇਕਿਨ ਆਹ ਸਰਕਾਰਾਂ ਤੇ ਲੋਕੀ ਥੋੜਾ ਖੁਸ਼ ਆਏ, ਤੇ ਕਿਸ ਤਰ੍ਹਾਂ ਕਹਿਣਾ ਚਾਹੁੰਦੇ ਹੋ?
ਤੁਹਾਡੇ ਸਾਹਮਣੇ ਹੀ ਹੈ ਜੀ, ਆ ਸਾਡੇ ਭਾਈ ਸਾਹਿਬ, ਆ ਆੜ੍ਹਤੀ, ਦੋ ਆੜ੍ਹਤੀ ਹੈ ਜੀ ਇਸ ਮੰਡੀ ਦੇ ਵਿੱਚ, ਦੋਨੋਂ ਖੜੇ ਹੈ ਜੀ। ਕਿਸਾਨ ਵੀ ਖੜੇ ਹੈ, ਮਜ਼ਦੂਰ ਵੀ ਖੜੇ ਹੈ। ਪੰਚਾਇਤ ਸਾਡੇ ਅੰਕਲ ਜੀ ਸਰਦਾਰ ਮਲਕੀਤ ਸਿੰਘ ਜੀ ਗਿੱਲ ਸਾਹਿਬ, ਸਾਡੀ ਸਾਰੀ ਜੰਡਿਆਲੀ ਦੀ ਪੰਚਾਇਤ ਵੀ ਨਾਲ ਖੜੀ ਹੈ ਜੀ। ਜਦੋਂ ਖੁਸ਼ ਹੁੰਦੇ ਹੈ, ਜਦੋਂ ਠੀਕ ਹੁੰਦਾ ਤਾਂ ਹੀ ਖੜਦੇ ਨੇ, ਕੋਈ ਖੜਦਾ ਨਹੀਂ ਹੈ ਜੀ, ਵੱਕ ਘੁਮਾ ਕੇ ਉੱਧਰ ਚਲ ਜਾਂਦੇ ਹੈ ਜੀ।
ਤੇ ਸਰ, ਕੀ ਕਹਿਣਾ ਚਾਹੋਗੇ ਇਹਨਾਂ ਨੂੰ ਇਸ ਵਾਰ?
ਇਹਨਾਂ ਨੂੰ ਤਾਂ ਪ੍ਰਮਾਤਮਾ ਵੱਲੋਂ ਅਰਦਾਸ ਕਰਦੇ ਵੀ ਪ੍ਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਖੁਸ਼ ਰੱਖੇ, ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜੇ ਕਿਸਾਨ ਭਰਾ ਅੰਨਦਾਤਾ ਸਾਡਾ ਖੁਸ਼ ਹੈ ਤਾਂ ਅਸੀਂ ਸਾਰੇ ਖੁਸ਼ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਇਹ ਕਿੰਨੇ ਮੀਟਰ
ਇੱਥੇ ਜੀ ਲਗਭਗ 3500 MT ਦੀ ਮੰਡੀ ਹੈ ਜੀ। ਇਹ 3500 MT ਹੀ ਬਾਰਦਾਨਾ ਇੱਥੇ ਅਵੇਲੇਬਲ ਆ ਜੀ ਮੰਡੀ 'ਚ।
ਧੰਨਵਾਦ ਜੀ।
ਸਰ, ਲੇਬਰ ਦੀ ਕਹਿੰਦੇ ਸ਼ਾਰਟੇਜ ਆ, ਕਿਸਾਨ ਵੀਰਾਂ ਨਾਲ ਵੀ ਗੱਲਬਾਤ ਕੀਤੀ।
ਨਹੀਂ ਜੀ, ਲੇਬਰ ਜਿੰਨਾ ਮਾਲ ਨਹੀਂ ਜੀ, ਕੋਈ ਵੀ ਕੋਈ ਜ਼ਿਮੀਂਦਾਰ ਨਹੀਂ ਹੋਣਾ ਜਿਹੜਾ 3-4 ਦਿਨ ਤੋਂ ਹੋਊਗਾ।
ਕੋਈ ਜ਼ਿਮੀਂਦਾਰ ਨਹੀਂ ਹੋਣਾ ਜੀ, ਨਾਲ ਦੀ ਨਾਲ ਸਫਾਈ ਹੁੰਦੀ ਆ, ਨਾਲ ਦੀ ਨਾਲ ਮਾਲ ਭਰ ਹੁੰਦਾ ਜੀ, ਰੋਜ਼ ਦੀ ਰੋਜ਼ ਰੇਟ ਲੱਗਦਾ ਜੀ।
ਕਿਸ ਤਰ੍ਹਾਂ ਦਾ ਕੰਮ ਕਰ ਰਹੇ ਨੇ, ਹੁਣ ਮੰਡੀਆਂ ਜਾ ਰਹੇ ਨੇ?
ਰਾਜੀ ਜੀ ਬਹੁਤ ਵਧੀਆ ਕੰਮ, ਮੰਡੀਆਂ 'ਚ ਕਿਸਾਨਾਂ ਦੀ ਸੇਵਾ, ਸਾਰਾ ਪ੍ਰਸ਼ਾਸਨ ਦਾ ਦੇਖ ਰਹੇ ਆ ਵੀ ਬਾਰਦਾਨਾ ਕੋਈ ਹੋਰ ਨਾਪ ਤੋਲ 'ਚ ਕੋਈ ਦਿੱਕਤ, ਕੋਈ ਕਮੀ ਪੇਸ਼ੀ ਨਹੀਂ ਆਉਣ ਦੇ ਰਹੇ ਕਿਸਾਨ ਭਰਾਵਾਂ ਨੂੰ। ਸਾਰਾ ਕੰਮ ਨਾਲ ਦੀ ਨਾਲ ਪ੍ਰੋਪਰ ਹੋ ਰਿਹਾ ਮੰਡੀਆਂ ਦੇ ਵਿੱਚ।
ਜੀ, ਕਿਸ ਤਰ੍ਹਾਂ ਦੇਖਦੇ ਹੋ, ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਸੇਵਾ ਕਰਦੇ ਆ ਤੇ ਹੁਣ ਇਹਨਾਂ ਨੂੰ ਅਹੁਦੇ ਨਾਲ ਵੀ ਨਵਾਜਿਆ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਲੋਕਾਂ ਦੀਆਂ ਉਮੀਦਾਂ ਦੇ ਕਿੰਨੇ ਖਰੇ ਉਤਰ ਰਹੇ ਆ?
ਜੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਆ ਪਾਰਟੀ ਦੀ, ਤਾਂ ਪਾਰਟੀ ਨੇ ਇੰਨੀ ਵਧੀਆ ਇਹਨਾਂ ਨੂੰ ਨਵਾਜਿਆ ਤੇ ਲੋਕਾਂ ਦੀ ਸੇਵਾ 'ਚ ਕੋਈ ਕਮੀ ਨਹੀਂ ਆਉਣ ਦੇ ਰਹੇ।
ਠੀਕ। ਜਿਹੜਾ ਸੀਜ਼ਨ ਚੱਲ ਰਿਹਾ ਆੜ੍ਹਤੀ ਭਰਾਵਾਂ ਦੇ ਲਈ, ਜਿਹੜੇ ਸੀਜ਼ਨ ਬਾਰੇ ਕਿੰਨੀ ਕੁ ਆਮਦ ਹੋ ਰਹੀ ਹੈ ਇਸ ਸਮੇਂ ਕਣਕ ਦੀ?
ਮੰਡੀ 'ਚ ਬਹੁਤ ਵਧੀਆ ਢੰਗ ਨਾਲ ਚੱਲ ਰਹੀ। ਹੁਣ ਆਮਦ ਤਾਂ ਘੱਟ ਗਈ ਅਤੇ ਥੋੜ੍ਹਾ ਜਿਹਾ ਜੇ ਮਾਲ ਚੱਕਣ ਵਾਲਾ ਪਿਆ, ਉਹਦੀ ਲਿਫਟਿੰਗ ਦੀ ਥੋੜ੍ਹੀ ਪ੍ਰੋਬਲਮ ਸੀ, ਉਹ ਵੀ ਹੁਣ ਤੇਜ਼ ਹੋ ਗਈ ਆ।
ਹੁਣ ਰਾਜੀ ਜਿਹੜੇ ਚੇਅਰਮੈਨ ਨੇ ਉਹ ਪਹੁੰਚੇ ਨੇ ਮੰਡੀਆਂ ਦੇ ਵਿੱਚ, ਇਸ ਸਮੇਂ ਕੀ ਵਿਚਾਰ ਵਟਾਂਦਰਾ ਕੀਤਾ ਹੈ ਆੜ੍ਹਤੀਆਂ ਵੀਰਾਂ ਨਾਲ?
ਉਹਨਾਂ ਨੇ ਸਾਨੂੰ ਔਂਕੜਾ ਕੋਈ ਪੁੱਛਿਆ ਵੀ ਸਾਨੂੰ ਕੋਈ ਪ੍ਰੋਬਲਮ ਹੋਵੇ ਤਾਂ ਦੱਸੋ, ਪਰ ਇਸ ਵਾਰ ਕੋਈ ਵੀ ਪ੍ਰੋਬਲਮ ਨਹੀਂ ਆਈ ਮੰਡੀ 'ਚ।
ਮੈਂ ਡੇਢ ਤੋਂ ਬੋਲ ਰਿਹਾ ਜੀ ਤੇ ਸ਼ਿਵਰਾਜ ਵਰਮਾ।
ਹਾਂਜੀ, ਕੀ ਨਾਮ ਹੈ ਜੀ?
ਕੋਈ ਇੱਥੇ ਬਹੁਤ ਵਧੀਆ ਪ੍ਰਬੰਧ ਨੇ ਜੀ, ਕੋਈ ਦਿੱਕਤ ਨਹੀਂ ਆ ਰਹੀ ਹੈਗੀ।
ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇਸ ਸਮੇਂ?
ਹਾਂਜੀ।
ਹੁਣ ਚੇਅਰਮੈਨ ਸਾਹਿਬ ਪਹੁੰਚੇ ਨੇ ਜੀ ਇਸ ਸਮੇਂ ਮੁਆਇਨਾ ਕਰਨ ਮੰਡੀ ਦਾ।
ਹਾਂਜੀ, ਚੇਅਰਮੈਨ ਸਾਹਿਬ ਆਏ ਨੇ, ਗੇੜਾ ਦਿੱਤਾ ਉਹਨਾਂ ਨੇ ਸਾਰੀ ਮੰਡੀ ਦੇ ਵਿੱਚ। ਹਾਂ, ਉਹਨਾਂ ਨੇ ਦੱਸਿਆ ਸੀ ਵੀ ਕੋਈ ਦਿੱਕਤ ਨਹੀਂ ਹੈਗੀ ਸਾਨੂੰ।
ਠੀਕ।
ਮੈਂ ਪਹਿਲਾਂ ਤਾਂ ਸਾਰੇ ਸਾਡੇ ਸਾਹਨੇਵਾਲ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਸਾਡੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ, ਪਾਰਕੂ ਅੱਕ ਨੇ ਸਾਨੂੰ ਇਹੋ ਜਿਹਾ ਚੇਅਰਮੈਨ ਦਿੱਤਾ ਹੇਮਰਾਜ ਰਾਜੀ, ਜਿਹੜਾ ਕਿ ਇਹ ਛੋਟੇ ਪੱਧਰ ਤੋਂ ਉੱਠ ਕੇ ਮੰਡੀਆਂ ਵਿੱਚ ਉਹਨਾਂ ਦੇ ਫਾਦਰ ਵੀ ਮਤਲਬ ਕੰਮ ਕਰਦੇ ਰਹੇ ਨੇ ਤੇ ਇਹਨਾਂ ਨੂੰ ਚੇਅਰਮੈਨ ਬਣਾਇਆ ਤਾਂ ਬਹੁਤ ਸਾਡੇ ਇਲਾਕੇ ਦੇ ਭਾਗ ਨੇ ਵਧੀਆ, ਕਿਉਂਕਿ ਪਹਿਲੇ ਦਿਨ ਤੋਂ ਜਦੋਂ ਤੋਂ ਇਹਨਾਂ ਚਾਰਜ ਸੰਭਾਲਿਆ, ਕੁਰਸੀ ਤੇ ਬੈਠੇ ਨੇ, ਇਹਨਾਂ ਨੇ ਮੰਡੀਆਂ ਦਾ ਦੌਰਾ ਕਰਨਾ ਸ਼ੁਰੂ ਕਰ ਦਿੱਤਾ। ਹਰੇਕ ਮੰਡੀ ਜਾਂਦੇ ਨੇ। ਅੱਜ ਸਪੈਸ਼ਲ ਜੰਡਾਲੀ ਗਏ ਤੇ ਲੱਖੋਵਾਲ ਗਏ ਤੇ ਇੱਥੇ ਸਾਰੇ ਆ ਕੇ ਲੋਕਾਂ ਦੀਆਂ ਜੋ ਮੁਸ਼ਕਲਾਂ ਨੇ ਪੁੱਛੀਆਂ। ਰਹੀ ਗੱਲ ਤੁਸੀਂ ਕਣਕ ਦੇ ਝਾੜ ਦੀ, ਜਿੱਥੇ ਮੈਂ ਇੱਕ ਆਮ ਆਦਮੀ ਪਾਰਟੀ ਦਾ ਜਨਰਲ ਸਕੱਤਰ ਹਾਂ, ਉੱਥੇ ਮੈਂ ਇੱਕ ਕਿਸਾਨ ਵੀ ਹਾਂ। ਕਿਉਂ ਮੰਡੀਆਂ ਦੇ ਵਿੱਚ ਐਤਕੀ ਪਹਿਲੀ ਵਾਰ ਦੇਖਿਆ ਵੀ ਮੰਡੀਆਂ ਦੇ ਵਿੱਚ ਕੋਈ ਰੁਲੇ ਨਹੀਂ ਹੈਗੇ ਕਿਸਾਨ। ਤਕਰੀਬਨ ਤਕਰੀਬਨ 24 ਘੰਟੇ ਤੋਂ 26 ਘੰਟੇ ਦੇ ਵਿੱਚ ਪੇਮੈਂਟ ਸਾਡੀ ਆਉਂਦੀ ਰਹੀ ਆ। ਮੇਰੀ ਆਪ ਦੀ ਕਣਕ ਅੱਜ ਤੱਕ ਮੈਂ ਜਿੰਨਾ ਮੇਰੀ ਘੱਟੋ ਘੱਟ 600-700 ਕੁਇੰਟਲ ਕਣਕ ਸੀ, ਇੱਕ ਰਾਤ ਵੀ ਮੈਂ ਉੱਥੇ ਮੰਡੀ ਨਹੀਂ ਕੱਟੀ ਹੈਗੀ, ਕਿਉਂਕਿ ਮੇਰੀ ਜ਼ਿਮੀਂਦਾਰਾਂ ਨੂੰ ਐਲਾਨ ਵੀ ਕੀਤਾ ਸੀ, ਮੁਨੀਆ ਸਾਹਿਬ ਨੇ ਵੀ ਕੀਤਾ ਸੀ, ਪੰਜਾਬ ਸਰਕਾਰ ਨੇ ਵੀ ਕੀਤਾ ਸੀ ਵੀ ਤੁਸੀਂ ਜਿਹੜੀ ਕਣਕ ਆ ਉਹ ਸੁੱਕੀ ਲੈ ਕੇ ਆਇਓ ਤੇ ਸੁੱਕੀ ਕਣਕ ਥੋੜ੍ਹੀ ਆਉਂਦੀ ਸਾਰੇ ਵਿਕੂਗੀ। ਪਹਿਲੀ ਵਾਰ ਹੋਇਆ ਵੀ ਐਤਕੀ ਨਾ ਜੱਟਾਂ ਨੇ ਧਰਨੇ ਲਾਏ ਨੇ, ਨਾ ਜੱਟਾਂ ਨੇ ਕੋਈ ਮੁਜ਼ਾਹਰੇ ਕੀਤੇ ਨੇ ਇਸ ਮਾਮਲੇ ਖਾਤਰ।
ਲੱਖੋਵਾਲ ਮੰਡੀ 'ਚ ਪਹੁੰਚਣ ਤੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਮੈਨੂੰ ਬਹੁਤ ਖੁਸ਼ੀ ਹੋਈ ਆ। ਪਹਿਲੀ ਵਾਰੀ ਹੋਇਆ ਕੋਈ ਚੇਅਰਮੈਨ ਕੱਲੀ ਕੱਲੀ ਮੰਡੀ ਦੇ ਵਿੱਚ ਦੌਰਾ ਕਰਦੇ ਆ। ਅੱਜ ਤੱਕ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਸੀ। ਕਿਸਾਨ ਬਹੁਤ ਖੁਸ਼ ਨੇ, ਪੇਮੈਂਟ ਬਹੁਤ ਠੀਕ ਆ। ਬਹੁਤ 25 ਤਰੀਕ, ਅੱਜ 25 ਤਰੀਕ ਆ, 24 ਤਰੀਕ ਦੀ ਪੇਮੈਂਟ ਖਾਤਿਆਂ 'ਚ ਕਿਸਾਨਾਂ ਦੇ ਪੈ ਚੁੱਕੀ ਆ, ਔਨ ਰਿਕਾਰਡ ਦੇਖ ਸਕਦੇ ਹੋ ਤੁਸੀਂ।
ਸਰਪੰਚ ਪਿੰਡ ਕਰੋੜ ਰਵਿੰਦਰ ਸਿੰਘ ਗਰੇਵਾਲ। ਮੈਂ ਖੁਦ ਇੱਕ ਜ਼ਿਮੀਂਦਾਰ ਹਾਂ। ਪਹਿਲੀ ਵਾਰੀ ਹੋਇਆ ਕਿ ਕਿਸਾਨਾਂ ਨੂੰ ਮੰਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਫਿਲਹਾਲ ਤੱਕ ਦਿੱਕਤ ਨਹੀਂ ਆਈ। ਕਣਕ ਦਾ ਜੋ ਸੀਜ਼ਨ ਆ, ਇਹਦੇ ਵਿੱਚ ਥੋੜ੍ਹੀ ਬਹੁਤੀ ਪ੍ਰੋਬਲਮ ਆਉਂਦੀ ਆ ਕਿ ਜਦੋਂ ਅਰਾਈਵਲ ਇੱਕਦਮ ਹੋ ਜਾਂਦਾ ਅਤੇ ਕਈ ਵਾਰੀ ਕਿਸੇ ਦੇ ਮਨ 'ਚ ਇਹ ਆਉਂਦੀ ਆ ਕਿ ਮੰਡੀਆਂ ਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈਗੀ ਆ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮਾਨ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਇਸ ਚੀਜ਼ ਕੰਨੀ ਆਪਣਾ ਪੂਰਾ ਧਿਆਨ ਦੇ ਰਹੇ ਆ। ਉਹਨਾਂ ਨੇ ਇਸ ਕਿਸਾਨ ਲਈ ਔਰ ਮਜ਼ਦੂਰ ਲਈ ਉਹਨਾਂ ਦੀ ਸਭ ਤੋਂ ਵੱਡੀ ਪਹਿਲ ਕਦਮੀ ਆ। ਉਹ ਹਮੇਸ਼ਾ ਹੀ ਆਪਣਾ ਕਿਸਾਨ ਭਰਾਵਾਂ 'ਤੇ ਅਤੇ ਮਜ਼ਦੂਰਾਂ ਦੇ ਮੋਢਿਆਂ 'ਤੇ, ਸਿਰ 'ਤੇ ਹੱਥ ਰੱਖਦੇ ਆ। ਅਤੇ ਅੱਜ ਵੀ ਅਸੀਂ ਇੱਥੇ ਮੰਡੀ 'ਚ ਜੋ ਸਾਡੇ ਚੇਅਰਮੈਨ ਸਾਹਿਬ ਆਏ ਆ, ਉਹਨਾਂ ਨੇ ਕੱਲੀ ਕੱਲੀ ਮੰਡੀ ਦੀ ਵਿਜ਼ਿਟ ਕਰ ਰਹੇ ਆ। ਇਹ ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ, ਕਿਉਂਕਿ ਪਹਿਲੀ ਵਾਰੀ ਹੋਇਆ ਕਿ ਇੱਕ ਚੇਅਰਮੈਨ ਬਣ ਕੇ ਔਰ ਆਪਣੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਔਰ ਕੱਲੀ ਕੱਲੀ ਮੰਡੀ ਦਾ ਉਹ ਦੌਰਾ ਕਰ ਰਹੇ ਨੇ। ਸਾਡੇ ਕਿਸਾਨ ਭਰਾ ਬਹੁਤ ਖੁਸ਼ ਨੇ, ਕਿਉਂਕਿ ਪ੍ਰਮਾਤਮਾ ਦੀ ਵੀ ਕਿਰਪਾ ਰਹੀ ਆ, ਕਿਉਂਕਿ ਐਤਕੀ ਬੰਪਰ ਝਾੜ ਆਇਆ ਅਤੇ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਹਮੇਸ਼ਾ ਆਪਣੀ ਕਿਰਪਾ ਸਾਰਿਆਂ 'ਤੇ ਬਣਾਈ ਰੱਖਣ।
ਕੀ ਐਵਰੇਜ ਕੀ ਆਈ ਆ ਕਿੱਲੇ ਮਗਰ?
ਐਵਰੇਜ 20 ਪਲੱਸ, 20 ਕੁਆਂਟਲ ਤੋਂ ਪਹਿਲਾਂ 16, 17, ਕਈ ਵਾਰੀ ਬਾਰਿਸ਼ ਦੀ ਮਾਰ, ਹਨੇਰੀ, ਝੱਖੜ, ਇਹ ਜਿਹੀਆਂ ਚੀਜ਼ਾਂ ਤੋਂ ਪਰਮਾਤਮਾ ਦੀ ਐਤਕੀ ਕਿਰਪਾ ਰਹੀ ਆ ਔਰ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆ ਰਹੀ।
ਪਹਿਲਾਂ ਕਿੰਨੀ ਹੁੰਦੀ ਸੀ? ਠੀਕ ਹੈ।